ਜੇਕਰ ਤੁਸੀਂ ਆਪਣੇ ਜਨਮ ਦਿਨ ਤੇ ਕੇਕ ਕੱਟਦੇ ਹੋ ਤਾਂ ਇਹ ਖਬਰ ਜ਼ਰੂਰ ਧਿਆਨ ਦੇ ਨਾਲ ਸੁਣ ਲਵੋ। ਪਟਿਆਲਾ ਦੀ ਇੱਕ ਮਸ਼ਹੂਰ bakery ਜਿਸ ਦੇ ਕਿ ਕੇਕ ਦੇ ਵਿੱਚੋਂ ਕਾਕਰੋਚ ਨਿਕਲਿਆ। ਜੀ ਹਾਂ, ਇਹ ਕੋਈ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਦੱਸਦੇ ਕਿ ਪਿਛਲੇ ਸਾਲ ਦਾ ਹੀ ਮਾਮਲਾ ਹੈ ਜਦੋਂ ਇੱਕ ਲੜਕੀ ਕੇਕ ਖਾਣ ਦੇ ਨਾਲ ਬਿਮਾਰ ਹੁੰਦੀ ਹੈ ਤੇ ਬਾਅਦ ਦੇ ਵਿੱਚ ਉਸਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰਕ ਮੈਂਬਰ ਜਿਹੜੇ ਕਿ ਉਹ ਬਿਮਾਰ ਪੈ ਜਾਂਦੇ ਨੇ। ਤਾਂ ਦੂਜੀ ਵਾਰ ਵੀ ਜਿਹੜਾ ਕਿ ਅਜਿਹਾ ਹੀ ਕੁਝ ਮਾਮਲਾ ਦੇਖਣ ਨੂੰ ਮਿਲਦਾ, ਕਦੇ ਚਾਕਲੇਟਾਂ ਦੇ ਵਿੱਚੋਂ ਕੁਝ ਨਿਕਲ ਆਂਦਾ ਜਾਂ ਫਿਰ ਪਨੀਰ ਦੇ ਵਿੱਚੋਂ ਹੱਡੀਆਂ ਨਿਕਲ ਆਉਂਦੀਆਂ ਨੇ। ਤਾਂ ਹੁਣ ਕੇਕ ਤੋਂ ਫਿਰ ਮੁੜ ਇਹ ਮਾਮਲਾ ਅਜਿਹਾ ਹੀ ਸਾਹਮਣੇ ਜਿੱਥੇ ਕਿ ਕਾਕਰੋਚ ਨਿਕਲਿਆ ਅਤੇ ਕਾਕਰੋਚ ਨਿਕਲਣ ਨਾਲ ਜਿਹੜਾ ਕਿ ਗ੍ਰਾਹਕ ਉਹ ਸਹਿਮ ਗਿਆ। ਤਾਂ ਦੱਸ ਦਈਏ ਕਿ ਗ੍ਰਾਹਕ ਪਟਿਆਲਾ ਦੇ ਇੱਕ ਮਸ਼ਹੂਰ bakery ਤੋਂ ਕੇਕ ਖਰੀਦ ਕੇ ਲੈ ਕੇ ਜਾਂਦਾ ਹੈ ਤੇ ਜਨਮਦਿਨ ਦੌਰਾਨ ਜਦੋਂ ਉਹ ਕੇਕ ਕੱਟਦੇ ਹਨ ਤਾਂ ਖੁਲਾਸਾ ਹੁੰਦਾ ਹੈ ਕਿ ਕੇਕ ਦੇ ਵਿੱਚੋਂ ਕਾਕਰੋਚ ਨਿਕਲਦਾ ਤੇ ਇਸ ਦੀ ਸ਼ਿਕਾਇਤ ਵੀ ਦਿੱਤੀ ਜਾਂਦੀ ਹੈ। ਤਾਂ Civil Surgeon ਨੇ ਜਿਹੜੇ ਕਿ ਇਸ ਮਾਮਲੇ ਦਾ ਨੋਟਿਸ ਲਿਆ ਤੇ ਉਹਨਾਂ ਦਾ ਕਹਿਣਾ ਹੈ ਕਿ bakery ਖਿਲਾਫ ਜਿਹੜਾ ਕਿ ਵੱਡਾ ਐਕਸ਼ਨ ਜਲਦ ਲਿਆ ਜਾਵੇਗਾ।
ਮੇਰਾ ਨਾਮ ਭਾਜੀ ਰਣਵੀਰ ਹੈ।
ਇੱਕ ਵੀਡੀਓ ਵਾਇਰਲ ਹੋਈ ਹੈ ਕੇਕ ਦੀ, ਕਿ ਮੈਟਰ ਕੀ ਹੈ?
ਮੈਟਰ ਹੈਗਾ ਹੈ, ਮੈਂ ਕੱਲ ਗਿਆ ਸੀ ਕੇਕ ਲੈਣ ਸਾਨੀ bakery ਦੇ ਤਕਰੀਬਨ 7 ਵਜੇ, ਤੇ ਜਿਸ ਤਰ੍ਹਾਂ ਹੀ ਮੈंने ਕੇਕ, ਮੈਨੂੰ ਜਿਹੜਾ ਕੇਕ ਦਿੰਦੇ ਆ ਉੱਥੇ ਮੁੰਡੇ ਹੁੰਦੇ ਆ, ਮੈਂ ਉਹਨਾਂ ਨੂੰ ਕੇਕ ਮੰਗਿਆ। ਮੈਂ ਕਿਹਾ ਮੈਨੂੰ ਫਰੈਸ਼ ਤੇ ਬਿਲਕੁਲ ਵਧੀਆ ਕੇਕ ਚਾਹੀਦਾ। ਉਸ ਤਰ੍ਹਾਂ ਉਹਨਾਂ ਨੇ ਮੈਨੂੰ ਫਰੈਸ਼ ਤੇ ਵਧੀਆ ਕਹਿੰਦਾ ਕਿ ਇਹ ਕੇਕ ਹੈ, ਸਾਰੇ ਵਧੀਆ ਨੇ, ਲੈ ਲਿਓ। ਤੇ ਮੈंने ਲੈ ਲਿਆ ਤੇ ਆਪਾਂ 8:30 ਵਜੇ ਦੇ ਕਰੀਬ ਕੇਕ ਨੂੰ ਕੱਟਿਆ ਤੇ ਜਿਸ ਤਰ੍ਹਾਂ ਹੀ ਬੱਚੇ ਉਹ ਖਾਣ ਲੱਗੇ ਤਾਂ ਕੀ ਨਾਮ ਹੈ, ਬੱਚੇ ਵਿੱਚ ਉਹ ਨਿਕਲਿਆ, ਕਾਕਰੋਚ ਨਿਕਲਿਆ। ਤੇ ਉਸ ਤਰ੍ਹਾਂ ਹੀ ਅਸੀਂ ਕੇਕ ਸਾਰੇ ਤੋਂ ਲੈ ਲਿਆ ਵਾਪਸ, ਖਾਣ ਨਹੀਂ ਦਿੱਤਾ। ਤੇ ਅਸੀਂ ਸਾਨੀ bakery ਤੇ ਪਹੁੰਚੇ, ਜਿਸ ਤਰ੍ਹਾਂ ਹੀ ਕੇਕ ਲੈ ਕੇ ਉਹਨਾਂ ਨੂੰ ਦਿਖਾਇਆ ਕਿ ਦੇਖੋ ਆਹ ਵਿੱਚ ਕਾਕਰੋਚ ਨਿਕਲਿਆ, ਤੇ ਉਹਨਾਂ ਨੇ ਚੈੱਕ ਵੀ ਕੀਤਾ ਅੰਦਰੋਂ ਸਾਰਾ।
ਕਿੰਨੇ ਪੌਂਡ ਦਾ ਕੇਕ ਲਿਆ ਸੀ ਜੀ?
ਸਰ, ਉਹ 500 ਦਾ ਕੇਕ ਸੀਗਾ ਤੇ ਉਹ ਇਹ ਨਹੀਂ ਪਤਾ ਕਿ ਕਿੰਨੇ ਪਾਉਂਡ ਦਾ, ਤਕਰੀਬਨ ਸਹੀ ਸੀਗਾ, ਕਾਫੀ ਵੱਡਾ ਕੇਕ ਸੀ, ਠੀਕ ਸੀਗਾ।
ਤੇ ਦੁਕਾਨਦਾਰ ਨਾਲ ਤੁਸੀਂ ਗੱਲ ਕੀਤੀ ਸੀ ਜੀ?
ਹਾਂਜੀ ਸਰ, ਮੈंने ਗੱਲ ਕੀਤੀ ਸੀ, ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ। ਤੁਸੀਂ ਵੀਡੀਓ ਵਿੱਚ ਦੇਖਿਆ ਹੋਵੇਗਾ ਕਿ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਹੈ ਕਿ ਹਾਂਜੀ ਸਾਡੇ ਤੋਂ ਕੋਈ ਗਲਤੀ ਹੋ ਗਈ ਹੈ। ਤੇ ਮੈਂ ਇਹੀ ਕਿ ਚਲੋ ਤੁਹਾਡੇ ਤੋਂ ਗਲਤੀ ਹੈ, ਇਹਨੂੰ ਗਲਤੀ ਨੂੰ ਸੁਧਾਰੋ, ਠੀਕ ਹੈ, ਤੇ ਆਪਣੀ ਸਾਫ਼ ਸਫਾਈ ਦਾ ਖਾਸ ਕਰਕੇ ਖਿਆਲ ਰੱਖੋ। ਤੇ ਇੱਕ ਸਾਡੇ ਉੱਥੇ ਹੋਰ ਖੜੇ ਸੀਗੇ ਸੱਜਣ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਇੱਕ ਅੱਧਾ ਕਾਕਰੋਚ ਗਲਤੀ ਨਾਲ ਆ ਸਕਦਾ ਹੈ। ਤੇ ਉਹ ਉਹਨਾਂ ਦੀ ਗੱਲ ਮੈਨੂੰ ਜਚੀ ਨਹੀਂ, ਪਰ ਉਹਨਾਂ ਨੇ ਦੁਕਾਨਦਾਰ ਨੇ ਜਿਹੜਾ ਕੇਕ ਸੀਗਾ ਜਿਹ 'ਚ ਕਾਕਰੋਚ ਨਿਕਲਿਆ, ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ। ਤੇ ਮੈਂ ਨਹੀਂ ਸਰ, ਮੈਂ ਕੋਈ ਕੰਪਲੇਂਟ ਨਹੀਂ ਕੀਤੀ, ਬਸ ਉਹਨਾਂ ਨੇ ਇਹੀ ਕਿਹਾ ਆਪਣੀ ਗਲਤੀ ਸੁਧਾਰੋ ਤੇ ਇਹਨੂੰ ਸਾਫ਼ ਸਫਾਈ ਦਾ ਖਿਆਲ ਰੱਖੋ।
ਤੇ ਕੰਪਲੇਂਟ ਵਗੈਰਾ ਵੀ ਕੀਤੀ ਤੁਸੀਂ?
ਇਹ ਸ਼ਹਿਰ ਦੀ ਨਾਮੀ bakery ਹੈ ਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਹੈ।
ਕਿਹੜੀ ਜਗ੍ਹਾ bakery, ਕਿਹੜੀ ਜਗ੍ਹਾ ਹੈ?
ਇਹ ਸਰ ਲੋਰੀ ਗੇਟ।
ਕੀਤੀ ਜਾ ਰਹੀ ਹੈ ਸਰ?
ਜਿਹੜੇ ਤਾਂ ਤੁਸੀਂ ਮਾਤਾ ਜੀ ਦੀ ਗੱਲ ਕਰ ਰਹੇ, ਜਿਹਨਾਂ ਨੂੰ ਤੁਸੀਂ ਖੂਨ ਦੀਆਂ ਉਲਟੀਆਂ ਕਰ ਰਹੇ ਹੋ, ਉਹ ਤਾਂ ਵਜ੍ਹਾ ਕਾਰਨ ਕੋਈ ਹੋਰ ਸੀ, ਉਹ ਆਪਾਂ ਨਹੀਂ ਡਿਸਕਸ ਕਰਦੇ। ਜਿਹੜੇ ਤੁਸੀਂ ਹੁਣ ਦੋ ਹੋਰ ਮੇਰੇ ਕੋਲ ਤੁਸੀਂ ਧਿਆਨ 'ਚ ਲੈ ਕੇ ਆ ਰਹੇ, ਮੈਨੂੰ ਇਹਨਾਂ ਬਾਰੇ ਮੈਨੂੰ ਧਿਆਨ 'ਚ ਮੇਰੇ ਨੌਲੇਜ ਮੇਰੇ 'ਚ ਨਹੀਂ ਹੈਗੀਆਂ ਸੀਗੀਆਂ ਗੱਲਾਂ। ਤੁਸੀਂ ਕਾਈਂਡਲੀ ਉਹ ਮੈਨੂੰ ਵੀਡੀਓਜ਼ ਵੀ ਮੈਨੂੰ ਫੋਰਵਰਡ ਕਰ ਦਿਓ ਔਰ ਮੈਨੂੰ ਜੇ ਕੋਈ ਲਿਖਤੀ ਰੂਪ 'ਚ ਕੋਈ ਚੀਜ਼ ਮੈਨੂੰ ਆਉਂਦੀ ਤਾਂ ਮੈਂ ਇਹਨਾਂ ਜਿਹੜੇ ਜਿੱਥੋਂ ਵੀ ਇਹ ਹੋਈ ਹੈ, ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਕਾਰਵਾਈ ਕਰਾਂਗੇ।
ਕਿਉਂਕਿ ਸਰ, ਇਹ ਗਰਮੀ ਦਾ ਵੀ ਮੌਸਮ ਹੈਗਾ, ਕੋਈ ਕੀ ਇਨਫੈਕਸ਼ਨ ਵੀ ਹੁੰਦੀ ਹੈ, 100 ਬਿਮਾਰੀਆਂ ਹੁੰਦੀਆਂ, ਲੇਕਿਨ ਹੁਣ ਇਦਾਂ ਦੇ ਵੀਡੀਓ ਵਾਇਰਲ ਹੁੰਦੇ ਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਕਿੱਦਾਂ ਦੀ ਟੀਮ ਗਠਿਤ ਕਰਨਾ ਚਾਹੁੰਦੇ ਹੋ?
ਨਹੀਂ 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 ਨਹੀਂ, ਦੇਖੋ ਜੀ, ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਵੀ ਜੇ ਤੁਹਾਡੇ ਧਿਆਨ 'ਚ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ ਤਾਂ ਕਾਈਂਡਲੀ ਪਲੀਜ਼ ਸਾਨੂੰ ਤੁਸੀਂ ਇਨ ਰਾਈਟਿੰਗ ਸਾਨੂੰ ਸਾਡੇ ਦਫ਼ਤਰ 'ਚ ਸਾਨੂੰ ਪ੍ਰੋਵਾਈਡ ਕਰ ਦਿਆ ਕਰੋ। ਅਤੇ ਦੂਜਾ ਜਿਹੜਾ ਜੇ ਕੋਈ ਇਹੋ ਜਿਹੀ ਕੋਈ ਮੈਂ ਜਿਹੜੇ ਆਪਣੇ ਵੈਂਡਰਸ ਨੇ ਜਾਂ ਜਿਹੜੇ ਆਪਣੇ ਦੁਕਾਨਦਾਰ ਨੇ, ਜਿਹੜੇ ਜਿਹੜੇ ਵੀ ਕੋਈ ਹੋਟਲ ਰੈਸਟੋਰੈਂਟ ਵਾਲੇ ਕੋਈ ਵੀ ਹੈ, ਉਹਨਾਂ ਨੂੰ ਰਿਕੁਐਸਟ ਕਰੂੰਗਾ ਮੈਂ ਪਲੀਜ਼ ਕਿ ਤੁਸੀਂ ਜਿਹੜੇ ਤੁਹਾਡੀਆਂ ਕਿਚਨਸ ਨੇ, ਤੁਸੀਂ ਉਹਨਾਂ ਨੂੰ ਪ੍ਰੋਪਰਲੀ ਪੀਰੀਓਡਿਕਲੀ ਕਲੀਨ ਕਰਦੇ ਰਹੋ, ਖਾਲੀ ਕਰਕੇ ਪ੍ਰੋਪਰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਫਾਈ ਕਰੋ ਔਰ ਜੋ ਵੀ ਤੁਹਾਨੂੰ ਇੰਤਜ਼ਾਮ ਕਰਨੇ ਚਾਹੀਦੇ ਹੈ ਕਲੈਨਲੀਨੈਸ ਹਾਈਜੀਨ ਵਾਸਤੇ, ਉਹ ਜ਼ਰੂਰ ਕਰਦੇ ਰਿਹਾ ਕਰੋ।
ਲੇਕਿਨ ਸਰ, ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋਏ, ਲੇਕਿਨ ਇਹਨਾਂ ਨੂੰ Civil Surgeon ਜਾਂ ਹੈਲਥ ਡਿਪਾਰਟਮੈਂਟ ਦਾ ਕੋਈ ਡਰ ਨਹੀਂ ਹੈ, ਕਿਉਂਕਿ ਜਿਹੜਾ ਨਾਰਾਇਣ ਚੱਕੀ ਦੀ ਗੱਲ ਕੀਤੀ ਹੈ, ਉਹ ਭਲੇ ਹੁਣ ਜਿਹੜਾ ਦੂਜੀ ਹੋ ਗਿਆ, ਲੇਕਿਨ ਇਹ ਪਹਿਲਾਂ ਵੀ ਇੱਕ ਵਾਰ ਵੀਡੀਓ ਵਾਇਰਲ ਹੋਈ ਸੀ ਇੱਥੇ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਡਰ ਕਿਉਂ ਨਹੀਂ ਹੈਗਾ, ਐਸੀ ਗੱਲ ਨਹੀਂ ਹੈ। ਬਟ ਸਾਡੇ ਧਿਆਨ 'ਚ ਤੁਸੀਂ ਹੁਣ ਲੈ ਕੇ ਆਏ, we will definitely take some action.
Sahni bakery ਜਿਹੜੇ ਜੀ ਵੀਡੀਓ ਵਾਇਰਲ ਹੋਈ, ਉਹਦੇ ਉੱਪਰ ਐਕਸ਼ਨ ਕੀਤਾ ਜਾਊਗਾ ਤੁਹਾਡੇ ਵੱਲੋਂ?
ਹਾਂਜੀ।
ਸਾਹਨੀ bakery ਉੱਪਰ ਜਿਹੜਾ ਜੀ ਵੀਡੀਓ ਵਾਇਰਲ ਹੋਈ ਹੈ ਲਾਹੌਰੀ ਕੇਸ ਸਾਨੀ ਦੀ, ਉਹਦੇ ਉੱਪਰ ਤੁਹਾਡੇ ਕੋਲ ਚੈਕਿੰਗ ਕੀਤੀ ਜਾਊਗੀ?
ਹਾਂਜੀ, ਮੇਰੇ ਕੋਲ ਚੈਕਿੰਗ ਵੀ ਕਰਾਂਗੇ, ਸਾਡੇ ਕੋਲ ਕੋਈ ਲਿਖਤੀ ਰੂਪ 'ਚ ਕੁਛ ਆਏਗਾ, ਅਸੀਂ ਉਹ ਵੀ ਦੇਖਾਂਗੇ।
ChardiklaTimeTV ਲਈ ਪਟਿਆਲਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ ChardiklaTimeTV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.